ਲੋਸ਼ੀ ਰਿਮਾਂਜੀ ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਆ ਉੱਥੇ ਆਪਣੇ ਟਰੈਕਟਰ ਦੇ ਜਿਹੜੇ ਸਟੰਟ ਮਾਰੇ ਆ ਉਹ ਸਟੰਟ ਮਾਰ ਕੇ ਇਹ ਦੀ ਆਪਣੀ ਜਾਨ ਵੀ ਖਤਰੇ ਵਿੱਚ ਸੀਗੀ ਤੇ ਕਿਸੇ ਹੋਰ ਦੀ ਜਾਨ ਵੀ ਖਤਰੇ ਵਿੱਚ ਸੀਗੀ ਪਬਲਿਕ ਦੀ ਇਹ ਜਾਂ ਤੇ ਆਪਣੀ ਜਾਨ ਗਵਾਉਂਦਾ ਤੇ ਜਾਂ ਕਿਸੇ ਹੋਰ ਨੂੰ ਥੱਲੇ ਲੈ ਕੇ ਮਾਰਦਾ ਇਸ ਕਰਕੇ ਦਾ ਆਪਾਂ ਜਿਹੜਾ ਚਲਾਨ ਕੀਤਾ ਤੇ ਗਾਂ ਵਾਸਤੇ ਆਪਣੇ ਬੱਚੇ ਨੂੰ ਸਮਝਾਉਣਾ ਤੇ ਆਪਣੇ ਬੱਚੇ ਨੂੰ ਸਮਝਾਉਣਾ ਵੀ ਪਾ ਜਿੰਦਗੀ ਐਜੇ ਇਹ ਕੰਮ ਨਹੀਂ ਕਰਨਾ ਇਹ ਜਿਹੜੇ ਬੱਚੇ ਆ ਪਰਮਾਤਮਾ ਦੀ ਦੇਣ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ ਤੇ ਮਾਨਯੋਗ ਸੀਐਮ ਸਾਹਿਬ ਨੇ ਇਸ ਕੰਮ ਤੇ ਪੂਰਨ ਪਾਬੰਦੀ ਲਾਈ ਹੈ ਕਿ ਕੋਈ ਵੀ ਜਿਹੜਾ ਸਟੰਟ ਨਹੀਂ ਕਰੂਗਾ ਇਸੇ ਚੀਜ਼ ਨੇ ਮੱਧਿਆ ਰੰਜ ਰੱਖਦੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸਰਿੰਦਰ ਲੰਬਾ ਜੀ ਨੇ ਵੀ ਸਾਨੂੰ ਸਖਤ ਹਦਾਇਤਾਂ ਕੀਤੀਆਂ ਵੀ ਕੋਈ ਵੀ ਬੱਚਾ ਸ਼ਹਿਰ ਦੇ ਵਿੱਚ ਐਜੇ ਟਰੈਕਟਰ ਜਿਹੜਾ ਸਟੰਟ ਹੈ ਨਾ ਕਰੇ ਜਿਹਦੇ ਨਾਲ ਉਹਦੀ ਕੋਈ ਆਪਣੀ ਜਾਨ ਖਤਰੇ 'ਚ ਪੈਂਦੀ ਹੈ ਜਾਂ ਕਿ ਸੇਹੁਰ ਦੀ ਘਾਣ ਚ ਖਤਰੇ ਵਿੱਚ ਪੈਂਦੀ ਹੈ ਇਸ ਕਰਕੇ ਤੁਹਾਡੇ ਨਾਲ ਟਰੈਕਟਰ ਇਹਨੂੰ ਅਸੀਂ ਬੰਦ ਕਰ ਰਹੇ ਹਾਂ ਹਾਂ ਜੇ ਤੁਹਾਡਾ ਬੱਚਾ ਹਦਾਇਤ ਕਰੀ ਤੁਸੀਂ ਆਪਣੇ ਬੱਚੇ ਨੂੰ ਸਮਝਾਓ ਕਿ ਅੱਗੇ ਤੋਂ ਇਹ ਗਲਤੀ ਜੜੀ ਨਹੀਂ ਕਰੂਗਾ ਨਹੀਂ ਕਰੂਗਾ ਨਹੀਂ ਹਾਂ ਸਮਝਾਓ ਨਜ਼ਰ ਬਿਲਕੁਲ ਬਿਲਕੁਲ ਆਪਣੀ ਵੀ ਸੁੱਖ ਸ਼ਾਂਤੀ ਰੱਖੋ ਜਾਂ ਦੂਜਿਆਂ ਦੇ ਬੱਚਿਆਂ ਦੀ ਵੀ ਸੁੱਖ ਸ਼ਾਂਤੀ ਰੱਖੋ ਇਹ ਕੋਸ਼ਿਸ਼ ਤਾਂ ਰੱਖਣਾ ਹੁੰਦਾ ਹਾਂਜੀ ਟਰੈਕਟਰ ਰੱਖਾਂਗੇ ਜੀ ਅਸੀਂ ਟਰੈਕਟਰ ਆਪਣੇ ਕੋਲ ਰੱਖਾਂਗੇ ਸੀ ਕੋਈ ਨਹੀਂ ਕੋਈ ਮੌਨਡ ਕਰਤਾ ਹਾਂ ਜੀ